ਕੋਟੂ ਚੌਂਕ ਦੇ ਵਿੱਚ ਨਾ ਸਾਡੇ ਭਗਤ ਜੀ ਦਾ ਵਾਰਡ ਪੈਂਦਾ, ਕਰਨ ਜੀ ਦਾ ਵੀ ਇੱਧਰ ਨੂੰ ਆਉਂਦਾ ਪਾਣੀ, ਮਰਵਾ ਸਾਹਿਬ ਦਾ,
ਟੀਟੂ ਜੀ ਦਾ,
ਟੀਟੂ ਪਸੀਨ ਸਾਹਿਬ ਦਾ, ਕਾਲਾ, ਨਰੇਸ਼ ਜੀ, ਚੌਧਰੀ ਸਾਹਿਬ, ਭੰਡਾਰੀ ਸਾਹਿਬ, ਸੱਤਾ ਵਾਲੀਆ। ਤੇ ਇਹ ਵੇਖੋ ਗੰਦ ਬੜਾ ਸ਼ਹਿਰ 'ਚ। ਔਰ ਮੈਂ ਤਾਂ ਪ੍ਰਯਾਸ ਕੀਤਾ ਸੀ ਕਿ ਕਮੇਟੀ ਇਹਨਾਂ ਨੂੰ ਠੇਕਾ ਦੇਵੇ, ਲੇਕਿਨ ਕਮੇਟੀ ਨੇ ਠੇਕਾ ਨਹੀਂ ਦਿੱਤਾ। ਠੇਕਾ ਮਤਲਬ ਇਹਨਾਂ ਨੂੰ ਸਫਾਈ ਦਾ ਕੰਮ ਦਿੱਤਾ ਜਾਵੇ। ਹੁਣ ਤੁਸੀਂ ਦੇਖਿਆ ਕਿੰਨੀ ਗਾਰ ਨਿਕਲ ਰਹੀ ਆ। ਉਹ ਕੋਟੂ ਚੌਂਕ ਦੇ ਵਿੱਚ ਇਹਨਾਂ ਸਾਰਿਆਂ ਦਾ ਜਾ ਕੇ ਜਦ ਇਕੱਠਾ ਜਾ ਕੇ ਪਾਣੀ ਮਿਲਦਾ, ਉਹ ਛੋਟੀ ਹੌਦੀ ਆ, ਪਰ ਹੁੰਦਾ ਕੀ ਆ ਕਿ ਸਾਰੀ ਦੀ ਸਾਰੀ ਬੋਤਲਾਂ ਨਾਲ ਭਰ ਜਾਂਦੀ ਆ ਤੇ ਪਿੱਛੇ ਜਾਮ ਲੱਗ ਜਾਂਦਾ, ਲੋਕਾਂ ਦਾ ਸੀਵੇਜ ਫਲੋ ਨਹੀਂ ਕਰਦਾ ਅੱਗੇ ਨੂੰ। ਤੇ ਇੱਕ ਗਾਰ ਅੱਜ ਤਾਈਂ ਸਾਫ਼ ਨਹੀਂ ਹੋਈ ਬਹੁਤ ਲੰਬੇ ਅਰਸੇ ਤੋਂ। ਤੇ ਮੈਨੂੰ ਇੱਕ ਬੰਦਾ ਚੰਗਾ ਟੱਕਰ ਗਿਆ, ਮੈਂ ਕਮੇਟੀ ਨੂੰ ਵੀ ਦੱਸਿਆ, ਮੈਂ ਕਿਹਾ ਇੱਕ ਸਾਟੇ ਦਾ ਮੈਂ ਇੱਕ ਸੈੱਟ 9 ਲੱਖ ਰੁਪਏ ਦਾ ਮਹੀਨੇ ਦਾ, ਅਸੀਂ ਦੋ ਲਾਏ ਹੁਣ, ਇਹ ਹੁਣ ਪੱਲੇ ਮੇਰੇ ਪੈ ਰਿਹਾ। ਉਹਨਾਂ ਨੂੰ ਕਿਹਾ ਸੀ ਟੈਂਡਰ ਲਾਓ, ਪਾਸ ਕੀਤਾ ਹਾਊਸ ਦੇ ਵਿੱਚ, ਲੇਕਿਨ ਉਡਾ ਦਿੱਤਾ। ਚਲੋ ਬਾਅਦ ਦੀਆਂ ਗੱਲਾਂ ਅੱਜ ਨਹੀਂ ਕਰਨੀਆਂ, ਫਿਰ ਕਿਤੇ ਮੌਕਾ ਮਿਲਿਆ ਤਾਂ ਕਰਾਂਗੇ। ਤੇ ਸ਼ਹਿਰ ਦੀ ਜਿਹੜੀ ਸੀਵੇਜ ਦੀ ਸਫਾਈ ਆ, ਉਹਦਾ ਬਹੁਤ ਬੁਰਾ ਹਾਲ ਆ ਔਰ ਹੱਲ ਕੋਈ ਨਹੀਂ। ਹੱਲ ਇਹੀ ਆ ਜਿਹੜੇ ਛੋਟੇ ਟੈਂਕਰਾਂ ਨੇ ਗਲੀਆਂ ਦੇ ਵਿੱਚ ਜਾ ਕੇ, ਇਹ ਜਦੋਂ ਤੁਸੀਂ ਦੇਖੇ ਹੋਣੇ ਪਹਿਲਾਂ ਤਾਂ ਗਾਰ ਕੱਢਦੇ ਆ ਵਿੱਚ, ਕਈ ਦਫਾ ਕਮੇਟੀ ਦੇ ਜੈਟਿੰਗ ਮਸ਼ੀਨ ਦੇ ਪਾਈਪ 70-70 ਫੁੱਟ ਦੇ ਇਹਨਾਂ ਨੇ ਕੱਢੇ, ਸਰਕਾਰੀ ਮਾਲ ਹੈ, ਕੱਟ ਕੇ ਚਲੇ ਗਏ ਤੇ ਪਿਆ ਰਹਿਣ ਦਿਓ। ਬਾਂਸ ਇੱਕ ਇੱਕ ਵਾਰਡ ਚ ਕਿੰਨੇ ਕਿੰਨੇ ਬਾਂਸ ਕਾਲਾ ਜੀ?
10-10।
10-10। ਕਾਲਾ ਜੀ ਦੀ ਐਮਸੀ, ਸੌਰੀ ਨਾਂ ਦੱਸੀ, ਬਲਜੀਤ ਸਿੰਘ, ਬਲਜੀਤ ਸਿੰਘ ਦੀ ਐਮਸੀ ਸਾਹਿਬ ਦੀ ਇਹਦੀ ਧਰਮ ਪਤਨੀ ਕਿ ਤੂੰ ਆ?
ਬਲਜੀਤ ਸਿੰਘ। ਨਹੀਂ, ਮੈਂ।
ਇਸ ਵਾਰ ਇਹ ਆ, ਇਹਦੀ ਡਿਊਟੀ ਲਾਈ ਕਿ ਸਾਰਿਆਂ ਦੇ ਨਾਲ ਇਹ ਕੋਆਪਰੇਟ ਕਰਕੇ ਆਉਂਦਾ ਵੀ ਤੁਹਾਡੇ ਕੋਲ?
ਆਉਂਦਾ ਜੀ।
ਆਉਂਦਾ ਭਗਤ ਜੀ ਆਉਂਦਾ?
ਬਿਲਕੁਲ ਜੀ। ਹਾਂਜੀ।
ਤੇ ਆਇਆ?
ਨਹੀਂ, ਹਾਲੇ ਸਾਡੇ ਵਾਰੀ ਆਣੀ ਹੈ।
ਤੁਹਾਡੀ ਵਾਰੀ ਵੀ ਆਊਗੀ, ਆਊਗੀ। ਦੇਖੋ ਸਾਰੇ ਕਪੂਰਥਲੇ ਨੂੰ ਰਾਹਤ ਮਿਲਣੀ ਚਾਹੀਦੀ ਆ, ਗੰਦਗੀ 'ਚ ਰਹਿ ਰਿਹਾ। ਕਮੇਟੀ 'ਚ ਬੜੀ ਵਾਰ ਗੱਲ ਸੁਣਾਈ, 14 ਕਰੋੜ 50 ਲੱਖ ਰੁਪਏ ਦੇ ਕਰੀਬ ਕਮੇਟੀ 'ਚ ਇਸ ਵੇਲੇ ਪਿਆ, ਕਮੇਟੀ ਖਰਚ ਨਹੀਂ ਕਰ ਰਹੀ। ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ, ਚਲੋ ਇੱਕ ਮੀਟਿੰਗ ਕੀਤੀ ਆ, ਸ਼ਾਇਦ ਉਹ ਸਕਸ਼ਨ ਮਸ਼ੀਨ ਦਾ, ਸਕਸ਼ਨ ਦੇ ਨਾਲ ਜਿਹੜੀ ਪਾਵਰ ਸਕਸ਼ਨ ਕਹਿੰਦੇ, ਕਿਹੜੀ ਸੈਕਸ਼ਨ ਕਹਿੰਦੇ ਆ?
ਸਕਸ਼ਨ ਮਸ਼ੀਨ।
ਸਕਸ਼ਨ ਮਸ਼ੀਨ ਆ, ਉਹਦੇ ਨਾਲ ਵੱਡੀਆਂ ਜਿਹੜੀ ਪਾਈਪਲਾਈਨ ਉਹ ਸਾਫ਼ ਹੋਣੀ ਆ। ਉਹਦਾ ਟੈਂਡਰ ਮੇਰੇ ਖਿਆਲ ਨਾਲ ਅੱਜ ਖੁੱਲ੍ਹ ਗਿਆ, ਇੱਕ ਅੱਧੇ ਦਿਨ ਚ ਵਰਕ ਆਰਡਰ ਦੇ ਦੇਣਗੇ ਤੇ ਫਲੋ ਪਾਣੀ ਦਾ ਫਿਰ ਵਧੀਆ ਹੋ ਜਾਊਗਾ। ਔਰ ਮੈਂ ਠੇਕੇਦਾਰ ਤੋਂ। ਸਾਰੇ ਐਮਸੀ ਕੋਆਪਰੇਟ ਕਰ ਰਹੇ ਆ। ਅਸੀਂ ਇਸ ਵੇਲੇ ਕਾਫੀ ਕੰਮ ਸਰਦਾਰ ਕੇਹਰ ਸਿੰਘ ਦੇ ਵਾਰਡ 'ਚ, ਦੋ ਵਾਰਡ ਚ ਲੜੇ ਹੋ, ਚੀਤਾ ਜੀ ਦੇ।
ਹਾਂਜੀ।
ਚੀਤਾ ਜੀ ਦਾ ਵੀ ਹੋਇਆ।
ਇਹ ਪਾਲਾ ਭਾਜੀ।
ਚੀਤਾ, ਫਿਰ ਸ਼ੁਕਲਾ, ਫਿਰ ਪਾਲਾ, ਫਿਰ ਤਰਸੇਮ ਲਾਲ ਜੀ ਦਾ ਅੱਧਾ ਅੱਧਾ ਕੰਮ ਅਸੀਂ ਕਰ ਚੁੱਕੇ ਹਾਂ।
ਨਹੀਂ, 90%।
90% ਹੋ ਗਿਆ। ਤੇ ਤੁਹਾਡੇ ਵੀ ਹੋ ਗਿਆ?
ਕੈਂਪ ਪੂਰਾ ਹੋ ਗਿਆ।
ਕੈਂਪ ਪੂਰਾ ਇਹਨਾਂ ਦਾ ਹੋ ਗਿਆ। ਹੋਰ ਸਬਜ਼ੀ ਮੰਡੀ ਤੇ ਪਰਲਾ ਬੰਨਾ ਰਹਿ ਗਿਆ।
ਸਬਜ਼ੀ ਮੰਡੀ ਆ।
ਬਿੱਟੂ ਭਾਈ ਦਾ।
ਬਿੱਟੂ ਜੀ ਦਾ ਅੱਧਾ ਅੱਧਾ ਵਾਰਡ ਹੋ ਗਿਆ, ਅੱਧਾ ਸੱਤਾ ਵਾਲੀਆ ਜੀ ਦਾ ਹੋ ਗਿਆ। ਭੰਡਾਰੀ ਜੀ ਆਣੀ ਹੈ ਵਾਰੀ ਵਾਰੀ ਦੇਖੋ ਆਉਣੀ ਹੈ ਕਿਤੇ ਪਿੱਛੇ ਆ। ਜਗਦੀਸ਼ ਐਮਸੀ ਮੈਂ ਦੇਖੇ ਸੀ ਇੱਥੇ, ਇਹਨਾਂ ਦਾ ਹੋ ਗਿਆ। ਹੋ ਗਿਆ ਬਈ?
ਹਾਂਜੀ।
ਤਸੱਲੀ ਬਖਸ਼?
ਹਾਂਜੀ।
ਥੱਲੇ ਚਮਕਾਤਾ ਜਿਵੇਂ?
ਬਿਲਕੁਲ ਜੀ, 100% ਹੋ ਗਿਆ ਜੀ, ਬਿਲਕੁਲ ਵਧੀਆ।
ਮਹਾਜਨ ਸਾਹਿਬ ਤੁਹਾਡਾ, ਕੁਲਦੀਪ ਜੀ ਤੁਹਾਡੇ ਨਹੀਂ ਹਲੇ ਗਏ। ਤੇ ਚਲੋ ਮੇਰਾ ਮਤਲਬ ਵਾਰੀ ਵਾਰੀ ਆਉਣੀ, ਹੁਣ ਕਾਹਲ ਭਰੀ ਹੁੰਦੀ ਕਈ ਦਫਾ ਲੋਕ ਆਪਣੀ ਜਗ੍ਹਾ ਐਮਸੀ ਨੂੰ ਕਹਿੰਦੇ ਕਿ ਤੂੰ ਕੀ ਕਰਦਾ ਯਾਰ, ਮਸ਼ੀਨਾਂ ਤਾਂ ਉੱਧਰ ਚੱਲ ਰਹੀਆਂ, ਲੇਕਿਨ 50 ਵਾਰਡ ਨੇ ਤੇ ਵਾਰੀ ਵਾਰੀ ਆਉਣਾ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਇਹ ਕਾਰਪੋਰੇਸ਼ਨ ਦਾ ਕੰਮ ਹੈ ਜਿਹੜਾ ਮੈਨੂੰ ਕਰਨਾ ਪੈ ਰਿਹਾ, ਕਿ ਉਹ ਮੇਰੇ ਲੋਕ ਕਦ ਤੱਕ ਗੰਦਗੀ 'ਚ ਰਹਿਣਗੇ? ਅੱਛਾ, ਇਹ ਤਾਂ ਹੋ ਗਿਆ ਸੀਵਰੇਜ ਦਾ, ਔਰ ਹਾਲ ਸਫਾਈ ਦਾ ਜਿਹੜਾ ਕੂੜਾ ਚੱਕਣ ਦਾ, ਉਹ ਵੀ ਬੜਾ ਮਾੜਾ ਹਾਲ ਆ। ਉਹਦੇ ਬਾਰੇ ਵੀ ਹੁਣ ਸਾਰਾ ਕੁਝ ਕਮੇਟੀ ਤੇ ਛੱਡ ਦਈਏ ਜਾਂ ਸਾਰਾ ਕੁਝ ਰਾਣਾ ਹੀ ਚਲਾਊਗਾ, ਇਦਾਂ ਨਹੀਂ ਹੋ ਸਕਦਾ। ਸ਼ਹਿਰ ਤਾਂ ਕਮੇਟੀ ਦੇ ਪਾਸ ਹੁੰਦਾ। ਤੇ ਅੱਜ ਕੱਲ ਤੇ ਹੈ
ਸਫਾਈ ਕਰਮਚਾਰੀ ਵੀ ਲੱਗੇ 10।
10 10 ਸਫਾਈ ਕਰਮਚਾਰੀ ਮੈਂ ਆਪਣੇ ਵੱਲੋਂ ਲਾਏ ਆ। ਇੱਕ ਇਹਨਾਂ ਨੂੰ ਸੇਧ ਦੇਣ ਨੂੰ ਆ, ਕਰਨਾ ਕਮੇਟੀ ਨੇ ਆ। ਲੇਕਿਨ ਕੱਲ ਜਿਵੇਂ ਹੁਣ ਪਾਠ ਰਖਾਇਆ ਜਾ ਰਿਹਾ ਸਤਨਾਰਾਇਣ ਮੰਦਿਰ, ਕਿੰਨੇ ਦਿਨ ਹੋਣਾ ਪਾਠ?
9 ਦਿਨ ਕਥਾ ਹੋਣੀ।
9 ਦਿਨ ਕਥਾ ਹੋਣੀ ਆ।
6 ਦਿਨ ਚੌਂਕੀ।
6 ਦਿਨ ਚੌਂਕੀ ਆ, 15 ਦਿਨ ਦਾ ਪ੍ਰੋਗਰਾਮ ਹੈ। ਉਹਨਾਂ ਦੇ ਬਦਬੂ ਆਉਂਦੀ ਸੀ ਸੀਵਰੇਜ ਦੀ। ਫਿਰ ਆਪਣੇ ਨਰਾਇਣ ਗਿਆ, ਨਰਾਇਣ ਜੀ ਆਏ, ਬਲਜੀਤ ਕਾਲਾ ਜੀ ਗਏ, ਇਹਨਾਂ ਨੇ ਠੀਕ ਕਰ ਦਿੱਤਾ ਉਹ?
ਦਿਹਾੜੀ ਨਰਾਇਣ ਜੀ।
ਸਰ, ਪਰਫੈਕਟ ਕਰਤਾ ਜੀ, ਨਵਾਂ ਕਰਤਾ ਜੀ।
Perfect। ਸਵਾਮੀ ਜੀ ਖੁਸ਼ ਨੇ?
ਬਹੁਤ ਸਰ।
ਬਸ।
ਸਰ, ਮੈਨੂੰ ਲੱਗਦਾ 50 ਸਾਲ ਲੋੜ ਨਹੀਂ ਪੈਣੀ ਜਦੋਂ ਦਾ ਕਰਤਾ।
ਤੇ ਇਹ ਸਫਾਈ ਵੀ ਵੇਖੋ ਤੁਸੀਂ ਵੀਰੋ, ਜੇ ਸਫਾਈ ਗੰਦੀ ਹੋਈ ਤੁਸੀਂ ਮੈਨੂੰ ਜ਼ਰੂਰ ਦੱਸਣਾ। ਮੈਨੂੰ ਵੀ ਕਾਲਾ ਜੀ ਇੱਥੇ ਹੋਣਗੇ ਦੋ ਤਿੰਨ ਗੇੜੇ, ਦੋ ਦੋ ਚਾਰ ਚਾਰ ਘੰਟੇ ਇੱਕ ਜਗ੍ਹਾ, ਦੋ ਦੋ ਚਾਰ ਚਾਰ ਘੰਟੇ ਇੱਕ ਜਗ੍ਹਾ। ਤੇ ਐਮਸੀ ਬਿਲਕੁਲ ਬਰਾਬਰ ਡਟ ਕੇ ਖੜੇ ਹੋ, ਆਪਾਂ ਸਾਫ ਸੁਥਰਾ ਇੱਕ ਕਪੂਰਥਲਾ ਦੇ ਪਾਈਏ। ਯਤਨ ਹੈ ਯਾਰ ਮੇਰੇ ਵੱਲੋਂ। ਭਗਤ ਜੀ, ਠੀਕ ਹੈ?
ਬਿਲਕੁਲ ਠੀਕ ਹੈ ਜੀ।
ਤੁਸੀਂ ਦੇਖ ਕੇ ਆਏ ਹੋ ਜਿੱਥੇ ਪਹਿਲਾਂ ਕੀਤਾ ਇਹਨਾਂ ਨੇ ਸਾਫ?
ਆਹ ਲੱਗੀਆਂ ਪਈਆਂ ਜੀ ਮਸ਼ੀਨਾਂ, ਬਹੁਤ ਵਧੀਆ ਕੰਮ ਹੋ ਰਿਹਾ ਜੀ।
ਤੁਹਾਨੂੰ ਦੱਸਿਆ 14 ਕਰੋੜ 50 ਲੱਖ ਰੁਪਇਆ ਸਾਡੇ ਖਾਤੇ 'ਚ ਪਿਆ, ਲਾ ਅਸੀਂ ਰਹੇ ਨਹੀਂ, ਮੀਟਿੰਗ ਕਰਦੀ ਨਹੀਂ। ਬੁਰਾ ਹਾਲ ਹੈ ਯਾਰ ਸਾਡਾ।
ਕਾਰਨ ਕੀ ਹੈ ਰਾਣਾ ਜੀ?
ਕਾਰਨ ਯਾਰ ਇਨਐਫੀਸ਼ੀਐਂਸੀ ਆਫ the commissioner. ਲੇਕਿਨ 2 ਦਿਨ ਬਾਅਦ ਚਲਾਇਓ, ਉਹ ਵਰਕ ਆਰਡਰ ਲੈ ਲੈਣ ਦਿਓ ਮੈਨੂੰ।
ਠੀਕ ਹੈ, ਹੋਰ ਕੋਈ ਸਵਾਲ?
ਚੋਣਾਂ ਆ ਗਈਆਂ ਲੋਕ ਸਭਾ ਦੀਆਂ, ਕੀ ਤੁਹਾਡੀ ਤਿਆਰੀ ਆ ਰਹੇ ਸਿਆਸੀ ਦੰਗਲ 'ਚ?
ਦੇਖੋ, ਸਿਆਸੀ ਦੰਗਲ ਰਾਣਾ ਤਾਂ ਹਮੇਸ਼ਾ ਪਾਰਟੀ ਦੇ ਨਾਲ ਚੱਲਿਆ ਆ, ਸੁਲਤਾਨਪੁਰ ਨੂੰ ਛੱਡ ਕੇ। ਸੁਲਤਾਨਪੁਰ ਤਾਂ ਕਰਨਾ ਪੈਣਾ ਸੀ ਇਹ ਕੰਮ ਤੇ ਕਰ ਦਿੱਤਾ। ਜੇ ਪਾਰਟੀ ਕਹੇਗੀ ਲੜ ਤੇ ਲੜ ਪਾਂਗੇ, ਨਹੀਂ ਕਹੂਗੀ ਮਦਦ ਕਰ ਦੇ ਤਾਂ ਭਗਤ ਜੀ ਆਪਾਂ ਮਦਦ ਕਰਦੇ ਨਹੀਂ, ਕਿਉਂ ਬਈ?
ਅੱਜ ਆਮ ਆਦਮੀ ਪਾਰਟੀ ਦੀ ਲਿਸਟ ਜਿਹੜੀ ਆ ਉਹ ਜਾਰੀ ਹੋ ਚੁੱਕੀ ਆ, ਕਾਂਗਰਸ ਦੀ ਕਦੋਂ ਤੱਕ ਲਿਸਟ ਆ ਸਕਦੀ ਹੈ?
ਦੇਖੋ, ਇਹ ਤਾਂ ਇਹਨਾਂ ਦੀ ਪਾਰਟੀ ਦੇ ਦੋ ਬੰਦਿਆਂ ਨੇ ਫੈਸਲਾ ਲੈਣਾ। ਸਾਡੀ 125 ਸਾਲ ਪੁਰਾਣੀ ਪਾਰਟੀ ਆ ਔਰ ਮੁਲਕ ਆਜ਼ਾਦ ਕਰਾਇਆ, ਔਰ ਮੁਲਕ ਆਜ਼ਾਦ ਹੋਣ ਤੋਂ ਬਾਅਦ ਲਗਾਤਾਰ ਯਤਨ ਕੀਤਾ ਇਸ ਮੁਲਕ ਦੀ। 80 ਵਰ੍ਹੇ ਦੀ ਗੱਲ ਕਰਦੇ ਹੋ ਤੇ ਪਾਣੀ ਦੀ ਗੱਲ ਕਰਦੇ ਹੋ, ਡੈਮਾਂ ਦੀ ਗੱਲ ਕਰਦੇ ਹੋ, ਬਿਜਲੀ ਦੀ ਗੱਲ ਕਰਦੇ ਹੋ, ਇਹ ਸਾਰਾ ਇਨਫਰਾਸਟ੍ਰਕਚਰ ਸ਼ੁਰੂ ਚ ਕਾਂਗਰਸ ਪਾਰਟੀ ਨੇ ਬਣਾਇਆ। ਠੀਕ ਹੈ, ਜਦੋਂ ਕੋਈ ਤਰੱਕੀ ਕਰਦਾ ਤੇ ਜਿਹੜਾ ਮਰਜ਼ੀ ਮੈਨੇਜਰ ਲਿਆ ਕੇ ਬਿਠਾ ਦਿਓ, ਉਹਨੇ ਤਰੱਕੀ ਕਰਨੀ ਹੈ। ਤੇ ਕਾਂਗਰਸ ਪਾਰਟੀ ਇੱਕ ਬਹੁਤ ਵਿਸ਼ਾਲ ਪਾਰਟੀ ਆ, ਉਹਨਾਂ ਦੇ ਆਪਣੇ ਕਾਇਦੇ ਕਾਨੂੰਨ ਨੇ, ਉਹ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਸਕਰੀਨਿੰਗ ਹੋਏਗੀ, ਸਕਰੀਨਿੰਗ ਦੇ ਬਾਅਦ ਫਿਰ ਉਹ ਸਾਰੇ ਸਾਰੇ ਰੂਪੋ ਸੀਈਸੀ ਬੈਠੂਗੀ, ਸੀਈਸੀ ਬੈਠ ਕੇ ਫੈਸਲਾ ਲਊ।
ਰਾਣਾ ਜੀ, ਪੰਜ ਮੰਤਰੀਆਂ ਨੂੰ ਟਿਕਟ ਦਿੱਤੀ ਆਮ ਆਦਮੀ ਪਾਰਟੀ ਨੇ ਪੰਜਾਬ 'ਚ।
ਸਵਾਗਤ ਕਰਦੇ ਹਾਂ ਪੰਜਾਂ ਦਾ, ਬਿਲਕੁਲ ਤਗੜੇ ਹੋ ਕੇ ਸਵਾਗਤ ਕਰਾਂਗੇ।
ਰਾਣਾ ਜੀ,
ਵੀ ਕਿਸੇ ਨਾ ਕਿਸੇ ਤੋਂ ਤਾਂ ਦੇਣੀ ਸੀ, ਉਹਨਾਂ ਮੰਤਰੀਆਂ ਨੂੰ ਯੋਗ ਸਮਝਿਆ, ਉਹਨਾਂ ਨੂੰ ਦੇ ਦਿੱਤੀ।
ਰਾਣਾ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਕਰ ਰਹੇ ਆ ਆਪਣੀ, ਕੀ ਕਹੋਗੇ ਇਸ ਬਾਰੇ?
ਯਾਰ, ਪੰਜਾਬ ਬਚਾਓ ਯਾਤਰਾ ਉਹਨਾਂ ਦਾ ਆਪਣਾ ਪ੍ਰੋਗਰਾਮ ਹੈ, ਸਾਡਾ ਆਪਣਾ ਪ੍ਰੋਗਰਾਮ ਹੈ। ਉਹਨਾਂ ਦਾ ਲੜਨ ਦਾ ਸਟਾਈਲ ਆਪਣਾ, ਰਾਣੇ ਦਾ ਸਟਾਈਲ ਆਪਣਾ। ਸੋ ਜਦੋਂ ਪਾਰਟੀ ਟਿਕਟ ਦੇਗੀ, ਲੜ ਕੇ ਦਿਖਾਵਾਂਗੇ।
ਲੜ ਰਹੇ ਹੋ?
ਬਿਲਕੁਲ ਲੜਾਂਗੇ ਜੇ ਪਾਰਟੀ ਟਿਕਟ ਦਊਗੀ, ਜੇ ਪਾਰਟੀ ਟਿਕਟ ਦਊਗੀ। ਠੀਕ ਆ।
ਇਹਦੇ ਰਾਣਾ ਜੀ, ਦੁਆਬੇ ਤੋਂ ਹੀ ਆਸਾਰ ਹੈ ਜੇ ਤੁਹਾਨੂੰ ਆਉਂਦੇ ਆ ਲੋਕ ਸਭਾ ਚੋਣਾਂ 'ਚ, ਦੁਆਬੇ ਤੋਂ ਆਸਾਰ ਹੈ ਜਾਂ ਕਿਸੇ ਪੰਜਾਬ ਦੇ ਹੋਰ ਹਿੱਸੇ?
ਦੇਖੋ, ਦੋ ਹਲਕੇ ਆ, ਇੱਕ ਖਡੂਰ ਸਾਹਿਬ, ਉਹਦੇ 'ਚ ਵੀ ਦੋ ਦੁਆਬੇ ਦੀਆਂ ਸੀਟਾਂ, ਅਨੰਦਪੁਰ ਸਾਹਿਬ ਚਾਰ ਦੁਆਬੇ ਦੀਆਂ ਸੀਟਾਂ ਉੱਥੇ, ਸੋ ਲੜਾਂਗੇ ਦੁਆਬੇ ਤੋਂ ਹੀ।